ਤੇ ਇਹਨਾਂ ਦੀ ਜਿਹੜੀ ਅ, ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ, ਜੋਗਾ ਸਿੰਘ ਦੀ ਪਤਨੀ ਆ। ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂਹ ਸਪਲਾਈ ਕਰਦੇ ਸੀਗੇ। ਨੈਚੁਰਲੀ ਹੈ ਜੀ, ਔਰਤ ਹੋਣ ਦੇ ਨਾਤੇ ਜਦੋਂ ਅ, ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜੀ ਜਿਹੀ ਇੱਕ ਮਤਲਬ ਦੇਖਦੇ ਹੈਗੇ ਵੀ ਔਰਤ ਹੈਗੀ ਹੈ, ਇਹ ਸ਼ਾਇਦ ਨਹੀਂ ਲਿਆ ਸਕਦੀ। ਆਪਣੇ ਤਾਂ ਬਿਲਕੁਲ ਅ, ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ, ਜ਼ਮੀਨ ਵੀ ਲੱਗ ਗਈ। ਇਸ ਲੈਵਲ ਦੀ ਪਾਕਿਸਤਾਨ ਤੋਂ ਅ, ਮੰਗਾ ਕੇ ਹੀਰੋਇਨ ਇੱਥੇ ਸਮਗਲਿੰਗ ਕਰ ਰਹੇ ਆ। ਐਜ਼ ਏ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਕਿ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ, ਤਾਂ ਕਿ ਇਹਦੇ ਸ਼ੱਕ ਨਾ ਹੋਵੇ। ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ।
ਸਰ, ਇਹ ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਸ ਆਪਰੈਂਡੀ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ, ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਆ।
ਸਰ, ਮਹਿਲਾ ਦਾ ਕੀ ਰੋਲ ਹੈ ਜੀ ਇਹਦੇ ਵਿੱਚ, ਜਿਹੜੀ ਮਹਿਲਾ ਫੜੀ ਗਈ ਹੈ?
ਹਾਂਜੀ, ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ, ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ, ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ, ਤੇ ਇਹਨਾਂ ਦੀ ਜਿਹੜੀ ਅ, ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ, ਜੋਗਾ ਸਿੰਘ ਦੀ ਪਤਨੀ ਆ। ਇਹਨਾਂ ਦਾ ਜਿਹੜਾ ਪਿੰਡ ਹੈਗਾ, ਪਿੰਡ ਗਾਗਰਮਲ, ਜਿਹੜਾ ਬਿਲਕੁਲ ਅ, ਅ, ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂਹ ਸਪਲਾਈ ਕਰਦੇ ਸੀਗੇ, ਜਿਹੜੀ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੀਰੋਇਨ ਬਰਾਮਦ ਹੋਈ ਹੈਗੀ ਹੈ।
ਸਰ, ਕਿੰਨੀਆਂ ਕਿ ਇਹਨਾਂ ਦੇ ਵੱਲੋਂ ਸੁੱਟੀਆਂ ਗਈਆਂ ਡਰੋਨ ਦੇ ਰਾਹੀਂ ਜਿਹੜੀ ਆਈ ਆ ਅੱਗੇ?
ਉਹ ਉਹ ਹੁਣ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੀਰੋਇਨ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ, ਉਹਨਾਂ ਨੂੰ ਖੰਗਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ। ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਇਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ, ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਅ, ਮੁਰੱਤਬ ਕੀਤੀ ਗਈ ਆ। ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ, ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ, ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ, ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ।
ਸਰ, ਔਰਤਾਂ ਹੋਣ ਕਰਕੇ ਇਹਦੇ ਤੇ ਸ਼ੱਕ ਨਹੀਂ ਸੀ ਪੈਂਦਾ, ਇਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਆਈ।
ਨੈਚੁਰਲੀ ਹੈ ਜੀ, ਔਰਤ ਹੋਣ ਦੇ ਨਾਤੇ ਜਦੋਂ ਅ, ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜੀ ਜਿਹੀ ਇੱਕ ਮਤਲਬ ਦੇਖਦੇ ਹੈਗੇ ਵੀ ਔਰਤ ਹੈਗੀ ਹੈ, ਇਹ ਸ਼ਾਇਦ ਨਹੀਂ ਲਿਆ ਸਕਦੀ।
ਜੀ, ਨਹੀਂ ਤਾਂ ਉਹਦੇ ਵਿੱਚ
ਸਰ, ਜਿਹੜੀ ਪੰਜ ਕਿਲੋ ਹੈਰੋਇਨ ਇਹ ਮੋਟਰਸਾਈਕਲ ਤੇ ਲੈ ਕੇ ਆ ਰਹੇ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੇ ਸੀ ਪੰਜ ਕਿਲੋ? ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆ ਰਹੇ ਸੀ?
ਉਹ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ।
ਕੀਤਾ ਕਿ ਇਹਦਾ ਵੱਡਾ ਰੋਲ ਸੀ, ਇਹ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕੇ ਕਿ ਉੱਥੋਂ ਤੱਕ ਹੀ ਸੀਮਿਤ ਰਹਿੰਦੀ ਸੀ?
ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ।
ਕਿਉਂਕਿ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ, ਕਿਉਂਕਿ ਸ਼ੱਕ ਵੀ ਨਹੀਂ ਪੈਂਦਾ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇਹ ਆਪਣੇ ਤਾਂ ਬਿਲਕੁਲ ਅ, ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ, ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ, ਜ਼ਮੀਨ ਵੀ ਲੱਗ ਗਈ ਇਹਨਾਂ ਦੀ, ਤੇ ਉੱਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ, ਕੀ ਕਰਦੇ ਸੀ, ਉਹ ਸਾਰੀ ਪੁੱਛਗਿੱਛ ਜਿਹੜੀ ਆ ਰਿਮਾਂਡ ਦੇ ਦੌਰਾਨ, ਕਿਉਂਕਿ ਦੇਖੋ ਜਿਹੜਾ ਬੰਦਾ ਹੈਰੋਇਨ ਵੇਚਦਾ ਚੁਸਤ ਚਲਾਕ ਆ, ਇਸ ਲੈਵਲ ਦੀ ਪਾਕਿਸਤਾਨ ਤੋਂ ਸ- ਅ, ਮੰਗਾ ਕੇ ਹੈਰੋਇਨ ਇੱਥੇ ਸਮਗਲਿੰਗ ਕਰ ਰਹੇ ਆ, ਤੇ ਇਹਨਾਂ ਨੂੰ ਰਿਮਾਂਡ ਦੌਰਾਨ ਜਿਹੜਾ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਅੱਗੇ ਸਾਹਮਣੇ ਆਉਣਗੀਆਂ।
ਹੂੰ
ਸਰ, ਇਹ ਮਹਿਲਾ।
ਮਾਸਟਰਮਾਈਂਡ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜੀ ਸਾਰਾ?
ਨਹੀਂ, ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ ਜੀ।
ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ, ਇਸ ਤੋਂ ਬਾਅਦ ਜਦੋਂ ਸਮਾਨ ਇੱਧਰ ਆ ਜਾਂਦਾ।
ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਏ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਵੀ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ।
ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਕਾਰਟਲ ਜਿਹੜਾ?
ਬਿਲਕੁਲ ਜੀ, ਇਹ ਇਹਦੇ 'ਚ ਜ- ਆਪਣੇ ਜਲੰਧਰ ਦਿਹਾਤੀ ਦੀ ਬਹੁਤ ਵੱਡੀ ਕਾਮਯਾਬੀ ਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਆ ਵੀ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ, ਵਰਤ ਕੇ, ਉਹਨੂੰ ਤਾਰਾਂ ਲਾ ਕੇ ਭੇਜ ਕੇ ਉਹਦੇ ਕੋਈ ਹੀਰੋਇਨ ਚੁਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ, ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ।